ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਮੌਜੂਦਾ ਐਮਪੀ ਹਲਕਾ ਖਡੂਰ ਸਾਹਿਬ, ਡਿਬਰੂਗੜ੍ਹ ਦੀ ਅਸਾਮ ਜੇਲ੍ਹ ਦੇ ਵਿੱਚ ਸਮਾਂ ਬਤੀਤ ਕਰ ਰਹੇ ਹਨ। ਦੋਸਤੋ, ਬੜੇ ਸੰਗੀਨ ਜਿਹੇ ਜਿਹੜੇ ਅਪਰਾਧ ਹੈ, ਸਮੇਂ-ਸਮੇਂ ਤੇ ਜਦੋਂ ਕੋਈ ਚੋਣ ਆਉਂਦੀ ਹੈ ਨਾ, ਰਾਜਨੀਤਿਕ ਮਾਹੌਲ ਹੁੰਦਾ ਹੈ ਤੇ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਹੜੇ ਵਿਰੋਧੀ ਹੈ ਉਹ ਬੜੇ ਘਬਰਾਉਂਦੇ ਹੈ। ਭਾਵੇਂ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਬੈਠਾ ਹੈ, ਇਹਨਾਂ ਨੂੰ ਪਤਾ ਹੈ ਕਿ ਜੇਕਰ ਜੇਲ੍ਹ ਦੇ ਵਿੱਚ ਬੈਠਾ ਖਡੂਰ ਸਾਹਿਬ ਦੀ ਸੀਟ ਜਿੱਤ ਸਕਦਾ ਹੈ ਤੇ ਫਰੀਦਕੋਟ ਦੀ ਨਾਲ ਲੱਗਦੀ ਸੀਟ ਵੀ ਭਾਈ ਸਰਬਜੀਤ ਸਿੰਘ ਨੂੰ ਜਿਤਾ ਸਕਦਾ ਹੈ, ਕਰਮਜੀਤ ਅਨਮੋਲ ਨੂੰ ਨਿਹੰਗਾਂ ਦੇ ਬਾਟੇ ਵਾਂਗੂ ਜੇਲ੍ਹ 'ਚ ਬੈਠੇ ਹੀ ਮਾਂਜ ਸਕਦਾ ਹੈ, ਤੇ ਫਿਰ ਤਰਨ ਤਾਰਨ ਦੀ ਸੀਟ ਕੋਈ ਬਹੁਤੀ ਦੂਰ ਨਹੀਂ। ਉਹ ਤੇ ਜਿਮਨੀ ਉੱਥੇ ਇਲੈਕਸ਼ਨ ਹੋਣੀ ਹੈ, ਐਮਐਲਏ ਦੀ ਸੀਟ ਹੈ ਤਰਨ ਤਾਰਨ ਦੋਸਤੋ। ਉਹ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹਲਕੇ ਦੇ ਵਿੱਚੋਂ ਹੀ ਆਉਂਦੀ ਹੈ, ਐਮਪੀਆਂ ਦਾ ਹਲਕਾ ਵੱਡਾ ਹੁੰਦਾ ਹੈ। ਤੇ ਦੋਸਤੋ, ਇੱਕ ਨੌ ਵਿਧਾਨ ਸਭਾ ਦੇ ਵਿੱਚੋਂ ਇੱਕ ਉਹ ਵੀ ਹੈ ਤਰਨ ਤਾਰਨ। ਡਾਕਟਰ ਕਸ਼ਮੀਰ ਸਿੰਘ ਦੇ ਮਰਨ ਕਰਕੇ, ਮੌਤ ਕਰਕੇ ਉੱਥੇ ਜਿਮਨੀ ਚੋਣ ਹੋਣੀ ਹੈ। ਹੁਣ ਉੱਥੇ ਆਮ ਪਾਰਟੀ ਨੇ ਹਰਮੀਤ ਸੰਧੂ, ਅਕਾਲੀਆਂ ਦਾ ਬੰਦਾ ਜਿਹੜਾ, ਆਪਣੇ ਨਾਲ ਲਾ ਲਿਆ, ਸ਼ਾਇਦ ਉਹਨੂੰ ਟਿਕਟ ਦੇਣਗੇ, ਪੱਕਾ ਹੀ ਹੈ। ਤੇ ਦੋਸਤੋ, ਦੂਜੀਆਂ ਪਾਰਟੀਆਂ ਵੀ ਦੇਣਗੀਆਂ, ਪਰ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ ਸਭ ਤੋਂ ਵੱਧ ਖਤਰਾ ਬਣਿਆ ਹੋਇਆ ਪਾਰਟੀਆਂ ਨੂੰ। ਭਾਵੇਂ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਹੈ, ਪਰ ਸਾਰੀਆਂ ਪਾਰਟੀਆਂ ਉਹ ਤੋਂ ਡਰ ਰਹੀਆਂ ਜੇਲ੍ਹ 'ਚ ਬੈਠੇ ਤੋਂ। ਕਹਿੰਦੇ ਅੰਮ੍ਰਿਤਪਾਲ ਇਲੈਕਸ਼ਨ ਨਾ ਕਿਤੇ ਜਿੱਤ ਜੇ। ਤੇ ਦੋਸਤੋ, ਉਂਝ ਤੇ ਕੁਝ ਕਰ ਨਹੀਂ ਸਕਦੇ ਕਿਉਂਕਿ ਜੇਲ੍ਹ ਦੇ ਵਿੱਚ ਤੇ।